ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਰਾਜਸਥਾਨੀ ਬੇਸਨ ਗੱਟੇ ਦੀ ਸਬਜ਼ੀ, ਤੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਜੀ, ਤੇ ਵੀਡੀਓ ਦੇ ਨਾਲ ਜ਼ਰੂਰ ਬਣੇ ਰਹੋ। ਇਹ ਜੀ ਮੈਂ ਇੱਕ ਕਟੋਰੀ ਬੇਸਣ ਲਿਆ ਏ, ਵੱਡੀ ਕਟੋਰੀ ਹੈ ਇੱਕ ਬੇਸਣ ਦੀ। ਤੇ ਇਹਦੇ ਵਿੱਚ ਮੈਂ ਦਰਦਰੀਆਂ ਕਰਕੇ ਧਨੀਆ, ਜਿਹੜੀਆਂ ਸਾਬਤ ਧਨੀਆ ਹੁੰਦੀਆਂ ਨੇ, ਉਹ ਧੋ ਕੇ ਤੇ ਉਹ ਪਾ ਲਈਆਂ ਆ ਅੱਧੇ ਕੁ ਚਮਚ ਦੇ ਕਰੀਬ। ਤੇ ਇੱਥੇ ਆਪਾਂ ਜੀ ਹੁਣ ਇਹਦੇ 'ਚ ਜੀਰਾ ਪਾ ਤਾ ਹੈ ਥੋੜ੍ਹਾ ਜਿਹਾ, ਚਮਚ ਦਾ ਚੌਥਾ ਕੁ ਹਿੱਸਾ। ਤੇ ਹੁਣ ਜੀ ਆਪਾਂ ਇਹਦੇ ਵਿੱਚ ਮਿਕਸ ਕਰ ਰਹੇ ਹਾਂ ਜੀ ਅੱਧਾ ਚਮਚ ਲਾਲ ਮਿਰਚ ਦੀ। ਜੇ ਤੁਹਾਡੇ ਕੋਲ ਕੁੱਟੀ ਹੋਈ ਲਾਲ ਮਿਰਚ ਹੈਗੀ ਹੈ ਤਾਂ ਉਹ ਵੀ ਪਾ ਸਕਦੇ ਹੋ। ਤੇ ਇੱਧਰ ਅੱਧਾ ਚਮਚ ਹੀ ਮੈਂ ਪਾ ਤਾ ਏ ਨਮਕ ਦਾ। ਤੇ ਦਰਦਰੀਆਂ ਕੁੱਟੀਆਂ ਹੋਈਆਂ ਕਾਲੀਆਂ ਮਿਰਚਾਂ ਉਹ ਵੀ ਮੈਂ ਪਾ ਦਿੱਤੀਆਂ ਨੇ, ਥੋੜ੍ਹੀਆਂ ਜਿਹੀਆਂ ਪਾਈਆਂ ਆ। ਤੇ ਆਪਾਂ ਜੀ ਹੁਣ ਇਹਨੂੰ ਸਾਰੇ ਸਮਾਨ ਨੂੰ ਕਰ ਲਾਂਗੇ ਮਿਕਸ ਵੇਸਣ ਦੇ ਵਿੱਚ। ਤੇ ਹੁਣ ਆਪਾਂ ਦੋ ਤਿੰਨ ਕੁ ਚਮਚੇ ਇਹਦੇ ਵਿੱਚ ਤੇਲ ਪਾ ਲਾਂਗੇ। ਤੁਸੀਂ ਘਿਓ ਵੀ ਪਾ ਸਕਦੇ ਹੋ, ਰਿਫਾਇੰਡ ਵੀ ਪਾ ਸਕਦੇ ਹੋ, ਜਿਹੜਾ ਤੇਲ ਯੂਜ਼ ਕਰਦੇ ਹੋ ਉਹੀ ਪਾ ਸਕਦੇ ਹੋ। ਤੇ ਇਹਨੂੰ ਜੇ ਆਪਾਂ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ ਤੇਲ ਨੂੰ ਤੇ ਸਾਰੇ ਸਮਾਨ ਨੂੰ, ਤੇ ਫਿਰ ਆਪਾਂ ਇਹਨੂੰ ਗੁੰਨਣਾ ਸ਼ੁਰੂ ਕਰਦੇ ਹਾਂ। ਤੇ ਹੁਣ ਜੇ ਆਪਾਂ ਗੁੰਨਣਾ ਸ਼ੁਰੂ ਕਰਤਾ ਏ, ਤੇ ਇਹਨੂੰ ਆਟੇ ਦੀ ਤਰ੍ਹਾਂ ਹੀ ਗੁੰਨਾਂਗੇ, ਜਿਸ ਤਰ੍ਹਾਂ ਆਪਾਂ ਰੋਟੀ ਪਕਾਉਣ ਵਾਲਾ ਆਟਾ ਗੁੰਨੀਦਾ ਏ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਗੁੰਨਾਂਗੇ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਹੀ ਗੁੰਨਾਂਗੇ, ਕਿਉਂਕਿ ਜੇ ਜ਼ਿਆਦਾ ਪਾਣੀ ਪਾ ਤਾ ਨਾ ਤਾਂ ਪਤਲਾ ਹੋ ਜਾਵੇਗਾ ਤੇ ਫਿਰ ਆਪਾਂ ਨੂੰ ਵੇਸਣ ਹੋਰ ਐਡ ਕਰਨਾ ਪਵੇਗਾ। ਤੇ ਇਸ ਕਰਕੇ ਜੀ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾਈ ਜਾਵਾਂਗੇ ਤੇ ਸੁੱਕਾ ਸੁੱਕਾ ਹੀ ਰੱਖਣਾ ਆ। ਤੇ ਆਪਾਂ ਇਹਨੂੰ ਵਧੀਆ ਚੰਗਾ ਜਿਹਾ ਕਰਕੇ ਗੁੰਨ ਲਾਂਗੇ। ਦੇਖੋ, ਇਸ ਤਰ੍ਹਾਂ ਆਪਾਂ ਬਣਾਉਣਾ ਆ, ਬਿਲਕੁਲ ਸੁੱਕਾ ਸੁੱਕਾ। ਆਟੇ ਤੋਂ ਵੀ ਆਪਾਂ ਥੋੜ੍ਹਾ ਜਿਹਾ ਜ਼ਿਆਦਾ ਸੁੱਕਾ ਰੱਖਣਾ ਹੈ, ਕਿਉਂਕਿ ਆਟਾ ਤਾਂ ਆਪਾਂ ਥੋੜ੍ਹਾ ਜਿਹਾ ਨਰਮ ਗੁੰਨੀਦਾ ਏ, ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਹੋਰ ਸੁੱਕਾ ਸੁੱਕਾ ਰੱਖਾਂਗੇ। ਤੇ ਹੁਣ ਜੀ ਆਪਾਂ ਇਸ ਤਰ੍ਹਾਂ ਇਹਦੀਆਂ ਲੋਈਆਂ ਬਣਾ ਕੇ ਤੇ ਇਹਨੂੰ ਜਿਸ ਤਰ੍ਹਾਂ ਆਪਣੇ ਟਾਂਗਰ ਹੁੰਦੇ ਆ, ਉਸ ਤਰ੍ਹਾਂ ਆਪਾਂ ਇਹਨੂੰ ਲੰਬਾ ਲੰਬਾ ਕਰਕੇ ਨਾ ਤੇ ਇਹਦੀਆਂ ਬਣਾ ਲਾਂਗੇ। ਇਸ ਤਰੀਕੇ ਨਾਲ ਰੋਲ ਬਣਾ ਲਾਂਗੇ ਆਪਾਂ ਇਸ ਤਰ੍ਹਾਂ।
ਤੇ ਬਿਲਕੁਲ ਸੌਖੇ ਬਣ ਜਾਂਦੇ ਆ, ਕਿਉਂਕਿ ਇਸ ਕਰਕੇ ਆਪਾਂ ਸੁੱਕਾ ਰੱਖਣਾ ਹੈ। ਜੇ ਆਪਾਂ ਜ਼ਿਆਦਾ ਪਤਲਾ ਕਰ ਬੈਠੇ ਤਾਂ ਫਿਰ ਇਹ ਰੋਲ ਨਹੀਂ ਬਣਨੇ। ਤੇ ਇਸ ਤਰ੍ਹਾਂ ਜੀ ਆਪਾਂ ਇਹਦੇ ਲੰਬੇ ਲੰਬੇ ਟਾਂਗਰ ਬਣਾ ਲਾਂਗੇ। ਤੇ ਦੇਖੋ ਜੀ, ਆਪਾਂ ਸਾਰੇ ਬਣਾ ਲਏ ਆ। ਤੇ ਜੋ ਵੀ ਭੈਣ ਭਾਈ ਚੈਨਲ ਤੇ ਨਵੇਂ ਹੋ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਜੀ ਐਂਡ ਤੱਕ ਜ਼ਰੂਰ ਦੇਖਿਓ। ਬਹੁਤ ਹੀ ਟੇਸਟੀ ਬਣਦੀ ਹੈ ਜੀ ਸਬਜ਼ੀ ਇਸ ਤਰੀਕੇ ਨਾਲ। ਤੇ ਹੁਣ ਮੈਂ ਜਦੋਂ ਮੈਂ ਟਾਂਗਰ ਬਣਾਉਣੇ ਸ਼ੁਰੂ ਕੀਤੇ ਸੀ ਤਾਂ ਆਪਾਂ ਇੱਧਰ ਰੱਖ ਲਿਆ ਸੀ ਪਾਣੀ ਗਰਮ ਹੋਣ ਵਾਸਤੇ, ਤੇ ਪਾਣੀ ਵਿੱਚ ਹੁਣ ਛੋਟੇ ਛੋਟੇ ਉਬਾਲ ਆਉਣੇ ਸ਼ੁਰੂ ਹੋ ਗਏ ਨੇ। ਤੇ ਹੁਣ ਮੈਂ ਇਹਦੇ ਵਿੱਚ ਪਾ ਰਹੀ ਹਾਂ ਇਹ ਸਾਰੇ ਵੇਸਣ ਜਿਹੜਾ ਆਪਾਂ ਸਾਰਾ ਇਹਦੇ 'ਚ ਪਾ ਦਿਆਂਗੇ। ਤੇ ਬਿਲਕੁਲ ਆਰਾਮ ਨਾਲ ਪਾਉਣਾ ਹੈ। ਤੇ ਆਪਾਂ ਨਾ ਉਬਾਲੇ ਆਉਣ ਤੇ ਹੀ ਪਾਉਣਾ ਹੈ, ਪਹਿਲਾਂ ਨਹੀਂ ਪਾਉਣਾ, ਠੰਡੇ ਪਾਣੀ 'ਚ ਨਹੀਂ ਪਾਉਣਾ। ਗਰਮ ਪਾਣੀ ਪੂਰੀ ਤਰ੍ਹਾਂ ਜਦੋਂ ਹੋ ਜਾਂਦਾ ਏ, ਫਿਰ ਹੀ ਆਪਾਂ ਇਹ ਵੇਸਣ ਇਹਦੇ ਵਿੱਚ ਪਾਉਣਾ ਹੈ ਪਾਣੀ ਦੇ। ਤੇ ਹੁਣ ਆਪਾਂ ਇਹਨੂੰ ਉਬਾਲੇ ਦਵਾਵਾਂਗੇ। ਇਹਨੂੰ ਇੱਕ ਤੋਂ ਡੇਢ ਮਿੰਟ ਤੱਕ ਆਪਾਂ ਉਬਾਲਾਂਗੇ, ਜ਼ਿਆਦਾ ਦੇਰ ਨਹੀਂ ਉਬਾਲਣਾ। ਜ਼ਿਆਦਾ ਦੇਰ ਉਬਾਲਾਂਗੇ ਤਾਂ ਇਹ ਖਰਾਬ ਵੀ ਹੋ ਸਕਦੇ ਆ। ਤੇ ਆਪਾਂ ਬਸ ਇੱਕ ਡੇਢ ਮਿੰਟ ਹੀ ਉਬਾਲਣਾ ਇਹਨੂੰ। ਤੇ ਜਦੋਂ ਦੇਖੋ ਇਸ ਤਰ੍ਹਾਂ ਉੱਪਰ ਉੱਪਰ ਆ ਜਾਣਗੇ ਤੇ ਇਹ ਹੁਣ ਉਬਲ ਚੁੱਕੇ ਨੇ। ਹੁਣ ਆਪਾਂ ਇਹਨਾਂ ਨੂੰ ਕੱਢ ਲਾਂਗੇ। ਤੁਸੀਂ ਛਾਣ ਕੇ ਯਕਦਮ ਤੋਂ ਛਾਣਨੇ ਵਿੱਚ ਰੱਖ ਕੇ ਛਾਣ ਕੇ ਵੀ ਕੱਢ ਸਕਦੇ ਹੋ। ਤੇ ਬਾਕੀ ਜੀ ਮੈਂ ਇਸ ਤਰ੍ਹਾਂ ਕੱਢ ਰਹੀ ਹਾਂ। ਤੇ ਹੁਣ ਸਾਰੇ ਆਪਾਂ ਟਾਂਗਰ ਜਿਹੜੇ ਕੱਢ ਲਾਂਗੇ। ਤੇ ਇਹ ਸਬਜ਼ੀ ਜੀ ਬਹੁਤ ਹੀ ਟੇਸਟੀ ਬਣਦੀ ਏ। ਤੇ ਹੁਣ ਆਪਾਂ ਇਸ ਤਰ੍ਹਾਂ ਛੋਟੇ ਛੋਟੇ ਇਹਦੇ ਪੀਸ ਕਰ ਲਾਂਗੇ।
ਤੇ ਚਲੋ ਜੀ, ਆਪਾਂ ਪੀਸ ਸਾਰੇ ਕਰ ਲਏ ਆ ਤੇ ਇੱਧਰ ਹੁਣ ਆਪਾਂ ਰੱਖ ਦੇਣੀ ਆ ਜੀ ਕੜਾਹੀ। ਤੇ ਕੜਾਹੀ ਦੇ ਵਿੱਚ ਜੀ ਮੈਂ ਤੇਲ ਪਾ ਰਹੀ ਹਾਂ ਤੇ ਇੱਥੇ ਆਪਾਂ ਇੱਕ ਤੋਂ ਡੇਢ ਕੜਛੀ ਤੇਲ ਦੀ ਪਾਵਾਂਗੇ। ਤੇਲ ਆਪਣਾ ਜੀ ਗਰਮ ਹੋ ਗਿਆ ਹੈ ਤੇ ਇੱਧਰ ਆਪਾਂ ਟਮਾਟਰ, ਅਦਰਕ, ਲਸਣ, ਪਿਆਜ਼, ਇਹ ਚਾਰੇ ਚੀਜ਼ਾਂ ਆਪਾਂ ਕੱਟ ਲਈਆਂ ਨੇ। ਤੇ ਅਦਰਕ ਮੈਂ ਕੱਦੂਕਸ ਕੀਤੀ ਹੈ ਤੇ ਬਾਕੀ ਸਮਾਨ ਦੇ ਜਿਹੜੇ ਮੈਂ ਪੀਸ ਕੀਤੇ ਆ। ਤੇ ਹੁਣ ਆਪਾਂ ਇਹ ਸਾਰਾ ਸਮਾਨ ਤੜਕਾ ਲਾਉਣ ਵਾਸਤੇ ਆਪਾਂ ਤਿਆਰ ਕਰ ਲਿਆ ਏ ਤੇ ਇੱਥੇ ਆਪਾਂ ਮਸਾਲਾ ਭੁੰਨਾਂਗੇ ਹੁਣ। ਤੇ ਬਹੁਤ ਹੀ ਸਿੰਪਲ ਤਰੀਕਾ ਹੈ ਜੀ ਵੇਸਣ ਗੱਟਾ ਬਣਾਉਣ ਦਾ। ਤੇ ਇੱਕ ਮੈਂ ਇਹਦੇ 'ਚ ਪਾਤੀ ਸਾਬਤ ਮਿਰਚ, ਹਰੀ ਮਿਰਚ। ਤੇ ਹੁਣ ਆਪਾਂ ਇਹਨੂੰ ਜੀ ਪੂਰੀ ਤਰ੍ਹਾਂ ਭੁੰਨਾਂਗੇ, ਜਿਸ ਤਰ੍ਹਾਂ ਆਪਾਂ ਸਬਜ਼ੀ ਦਾ ਤੜਕਾ ਭੁੰਨੀਦਾ ਏ। ਤੇ ਜਿੰਨਾ ਚਿਰ ਪਿਆਜ਼ ਪੂਰੇ ਨਹੀਂ ਹੋ ਜਾਂਦੇ, ਆਪਾਂ ਇਹਨੂੰ ਭੁੰਨਾਂਗੇ ਚੰਗੀ ਤਰ੍ਹਾਂ। ਤੇ ਇੱਧਰ ਮੈਂ ਥੋੜ੍ਹੇ ਜਿਹੇ ਆਲੂ ਆ ਜਿਹੜੇ ਉਹ ਉਬਾਲ ਲਏ ਸੀ, ਤਿੰਨ ਚਾਰ ਆਲੂ। ਤਿੰਨ ਚਾਰ ਆਲੂ ਉਬਾਲ ਲਏ ਆ ਤੇ ਹੁਣ ਇਹਨਾਂ ਨੂੰ ਮੈਂ ਮੈਸ਼ ਕਰ ਲਾਂਗੀ। ਚਲੋ ਜੀ, ਆਲੂਆਂ ਨੂੰ ਆਪਾਂ ਮੈਸ਼ ਕਰ ਲਿਆ ਏ ਤੇ ਇੱਧਰ ਆਪਣੇ ਪਿਆਜ਼ ਵੀ ਫਰਾਈ ਹੋ ਚੁੱਕੇ ਨੇ। ਤੇ ਹੁਣ ਆਪਾਂ ਉਹਦੇ 'ਚ ਪਾਣੇ ਆ ਇੱਕ ਵਾਰੀ ਨਮਕ, ਮਿਰਚ, ਮਸਾਲਾ।
ਤੇ ਆਪਾਂ ਜੀ ਟੇਸਟ ਦੇ ਅਨੁਸਾਰ ਨਮਕ ਮਿਰਚ ਪਾਵਾਂਗੇ। ਮੈਂ ਇੱਕ ਚਮਚ ਮਿਰਚਾਂ ਦਾ ਪਾਇਆ ਏ, ਇੱਕ ਚਮਚ ਨਮਕ ਦਾ ਤੇ ਥੋੜ੍ਹਾ ਜਿਹਾ ਆਪਾਂ ਹਲਦੀ ਤੇ ਮਸਾਲਾ ਮੈਂ ਡੇਢ ਚਮਚ ਪਾਇਆ। ਤੇ ਆਪਾਂ ਜੀ ਘਰ ਦੇ ਮਸਾਲੇ ਹੀ ਸਾਰਾ ਵਰਤਦੇ ਹਾਂ ਧਨੀਆ ਦਾ, ਤੇ ਆਪਾਂ ਗਰਮ ਮਸਾਲਾ ਕਦੀ ਵੀ ਨਹੀਂ ਲਿਆ ਖਾਣੇ ਦੇ ਵਿੱਚ ਯੂਸ ਕੀਤਾ ਘਰੇ। ਤੇ ਇਸ ਕਰਕੇ ਜੀ ਆਪਾਂ ਘਰ ਦੇ ਮਸਾਲਿਆਂ ਤੋਂ ਹੀ ਬਹੁਤ ਟੇਸਟੀ ਸਬਜ਼ੀ ਬਣਾ ਲਈਦਾ। ਤੇ ਇੱਧਰ ਜੀ ਹੁਣ ਮੈਂ ਥੋੜ੍ਹਾ ਜਿਹਾ ਪਾਣੀ ਉੱਪਰੋਂ ਪਾ ਕੇ ਤੇ ਮਸਾਲਾ ਜਿਹੜਾ ਭੁੰਨ ਲਵਾਂਗੀ। ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਜਿੰਨਾ ਚਿਰ ਘਿਓ ਉੱਪਰ ਨਹੀਂ ਆਉਂਦਾ। ਤੇ ਹੁਣ ਆਪਾਂ ਜਿਹੜੇ ਮੈਸ਼ ਕੀਤੇ ਆ ਆਲੂ, ਉਹ ਪਾ ਦਿਆਂਗੇ। ਇਹਦੇ ਨਾਲ ਕੀ ਹੋਵੇਗਾ ਕਿ ਆਪਣੇ ਜਿਹੜਾ ਸਬਜ਼ੀ ਹੈ ਨਾ, ਗਰੇਵੀ ਸੰਘਣੀ ਬਣ ਜਾਏਗੀ। ਤੇ ਇਸ ਕਰਕੇ ਜੀ ਆਪਾਂ ਆਲੂ ਮੈਸ਼ ਕਰਕੇ ਪਾਏ ਆ। ਬਾਕੀ ਸਮਾਨ ਜੀ ਆਪਾਂ ਵੀ ਕੱਟ ਕੇ ਹੀ ਪਾਤਾ ਏ। ਤੇ ਇਹ ਜੀ ਬਿਲਕੁਲ ਸਿੰਪਲ ਜਿਹਾ ਤਰੀਕਾ ਹੈ ਜੀ ਬੇਸਨ ਗੱਟੇ ਦੀ ਸਬਜ਼ੀ ਬਣਾਉਣ ਦਾ, ਤੇ ਟੇਸਟੀ ਵੀ ਬਣ ਜਾਂਦੀ ਆ ਜੀ। ਤੇ ਇੱਕ ਵਾਰੀ ਜ਼ਰੂਰ ਟਰਾਈ ਕਰਿਓ, ਬਣਾ ਕੇ ਦੇਖਿਓ, ਬਹੁਤ ਟੇਸਟੀ ਬਣਦੀ ਹੈ ਸਬਜ਼ੀ। ਤੇ ਹੁਣ ਆਪਾਂ ਇਹਦੇ 'ਚ ਪਾਣੀ ਹੋਰ ਪਾ ਦਿਆਂਗੇ। ਤੇ ਹੁਣ ਆਪਾਂ ਇਹਦੇ ਵਿੱਚ ਨਾਲ ਹੀ ਪਾ ਦਿਆਂਗੇ ਜੀ ਵੇਸਣ। ਥੋੜ੍ਹਾ ਜਿਹਾ ਉਬਾਲਾ ਆਉਣ ਦਿਆਂਗੇ ਪਹਿਲਾਂ ਤੇ ਫਿਰ ਪਾਵਾਂਗੇ। ਤੇ ਪਾਣੀ ਜ਼ਰੂਰਤ ਪਈ ਤਾਂ ਆਪਾਂ ਹੋਰ ਵੀ ਪਾ ਦਿਆਂਗੇ। ਤੇ ਚਲੋ ਜੀ ਆਪਾਂ ਨਾਲ ਦੀ ਨਾਲ ਹੁਣ ਪਾ ਦਿੰਦੇ ਹਾਂ ਇੱਥੇ ਵੇਸਣ। ਤੇ ਹੁਣ ਆਪਾਂ ਇਹਨੂੰ ਢੱਕ ਕੇ ਤੇ ਰਿੱਝਣ ਦਿਆਂਗੇ ਸਬਜ਼ੀ ਨੂੰ। ਤੇ ਚਲੋ ਜੀ ਆਪਾਂ ਪੰਜ ਮਿੰਟ ਹੋ ਗਏ ਆ ਸਬਜ਼ੀ ਰਿੱਝਦੀ ਨੂੰ। ਤੇ ਸਬਜ਼ੀ ਆਪਣੀ ਹੋ ਰਹੀ ਹੈ ਜੀ ਤਿਆਰ। ਦੇਖੋ ਗਰੇਵੀ ਵੀ ਸੰਘਣੀ ਬਣ ਗਈ ਏ ਤੇ ਅਜੇ ਹੋਰ ਵੀ ਸੰਘਣੀ ਹੋ ਜਾਵੇਗੀ, ਕਿਉਂਕਿ ਵੇਸਣ ਜਿਹੜਾ ਪਾਣੀ ਖਿੱਚ ਲੈਂਦਾ ਏ। ਤੇ ਸਬਜ਼ੀ ਆਪਣੀ ਬਿਲਕੁਲ ਵਧੀਆ ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋ ਰਹੀ ਹੈ ਸਬਜ਼ੀ, ਬੇਸਨ ਗੱਟੇ ਦੀ ਸਬਜ਼ੀ। ਤੇ ਸਾ ਚਲੋ ਜੀ, ਸਬਜ਼ੀ ਆਪਣੀ ਹੋ ਗਈ ਰੈਡੀ ਤੇ ਉੱਪਰੋਂ ਪਾ ਦਿਆਂਗੇ ਜੀ ਆਪਾਂ ਧਨੀਆ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇ ਨਹੀਂ ਕੀਤਾ ਤਾਂ। ਤੇ ਦੇਖੋ, ਆਪਣੀ ਬੇਸਨ ਗੱਟੇ ਦੀ ਸਬਜ਼ੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਈ ਹੈ ਜੀ। ਸਾਰਿਆਂ ਨੂੰ ਜੀ ਸਤਿ ਸ਼੍ਰੀ।